ਲੈ ਵੀ ਮਿੱਤਰੋ, ਜਿਹੜਾ ਤੁਹਾਨੂੰ ਅੱਜ ਆ ਟਿੱਬੇ ਜਿੱਡਾ ਘੋੜਾ ਵਿਖਾਉਣੇ ਨਾ, ਟਿੱਬੇ ਜਿੱਡਾ ਉੱਚਾ, ਵੈਸੇ ਤਾਂ ਜਿਹੜੇ ਆਸ਼ਕ ਬੰਦੇ ਆ ਘੋੜੇ ਦੇ ਉਹ ਸਮਝ ਗਏ, ਪਰ ਨਹੀਂ ਯਾਰ ਮੈਂ ਦੱਸਦਾ ਤੁਹਾਨੂੰ, ਇਹ ਘੋੜਾ ਭਾਈ ਸੁਪਰ ਸਟਾਲੀ ਆ ਨਾ, ਮਿੱਡੇ ਵਾਲਾ ਦਿਲਬਾਗ ਘੋੜਾ। ਇਹ ਘੋੜੇ ਦਾ ਬਾਈ ਕੱਦ ਸੱਤਰ ਇੰਚ ਹੈ ਇਸ ਟਾਈਮ, ਤੇ ਸਮੁੰਦਰ ਘੋੜੇ ਦਾ ਬੱਚਾ ਜਿਹੜਾ ਸਿਮਰਜੀਤ ਭਲਵਾਨ ਕੋਲੇ ਆ। ਆਪਦੀ ਉਮਰ 'ਚ, ਉਮਰ ਇਹਦੀ ਸੱਤ ਸਾਲ ਹੋ ਗਈ, ਸਭ ਤੋਂ ਵੱਡੇ ਕੱਦ ਵਾਲਾ ਘੋੜਾ ਹੈ ਆਪਦੀ ਉਮਰ 'ਚ। ਤੇ ਘੋੜੇ ਦੀ ਖੜਨੀ ਖੁੜਨੀ ਤੇ ਤੁਰਨੀ ਤਾਂ ਫਿਰ ਆ ਵੇਖ ਲਓ ਤੁਸੀਂ ਵੀਡੀਓ 'ਚ ਤੋਰ 'ਚ ਵੇਖੀ ਜਾਂਦੇ ਆ। ਛਾਤੀ ਵੇਖੋ ਚੱਕੀ ਦੇ ਪੁੜ ਜਿੱਡੀ ਚੌੜੀ ਪਈ ਆ। ਤੇ ਭਾਈ ਮਾਂ ਵਾਲੇ ਪਾਸਿਓਂ ਨਾ ਇਹਦੀ ਮਾਂ ਨੂੰ ਆਪਾਂ ਵੀਡੀਓ 'ਚ ਹੀ ਵਿਖਾਤਾ ਆ। ਇਹਦੀ ਮਾਂ ਘੋੜੇ ਦੀ, ਇਹ ਬਿੱਲੂ ਘੋੜੇ ਦੀ ਧੀ ਆ ਜਿਹੜਾ ਪੰਜ ਕੋਸੀ ਵਾਲੇ ਦਾਰੇ ਕੋਲੇ ਸੀ, ਜੈਵੀਰ ਘੋੜੇ ਦਾ ਬਾਪ, ਬਹੁਤ ਚੰਗਾ ਘੋੜਾ ਉਹ। ਤੇ ਬਾਈ ਬੱਚੇ ਤਾਂ ਫਿਰ ਇਹਦੇ ਤੋਪੇ ਤੋੜ ਹੀ ਆਏ ਆ ਜਿੰਨੇ ਆਏ ਆ। ਇਹਦੇ ਤਾਂ ਭਾਈ ਨਾ ਚੰਬੇ ਬੱਚੇ ਵੀ ਜਿਹੜੇ ਆਏ ਆ, ਆ ਚੱਲਦੀ ਵੀਡੀਓ ਦੇ ਵਿੱਚ ਹੀ ਆਊਗਾ ਚੰਬਾ ਇੱਕ ਬੱਚਾ ਆ ਗਿਆ। ਇਹ ਭਾਈ ਬਾਰਾਂ ਲੱਖ ਰੁਪਏ ਦਾ ਫਿਲਮ ਇੰਡਸਟਰੀ ਵਾਲੇ ਲਗਾਏ ਆ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਇਹਦੇ ਚੰਬੇ ਜਦੋਂ ਬਾਰਾਂ ਬਾਰਾਂ ਲੱਖ ਦੇ ਵਿਕਦੇ ਆ ਤੇ ਨੁਗਰੇ ਤਾਂ ਪਤਾ ਹੀ ਨਹੀਂ ਕਿੰਨੇ ਕੁ ਮਹਿੰਗੇ ਵਿਕਣਗੇ। ਇਹਦੇ ਭਾਈ ਸੱਤ ਗਾਂ ਸਾਹਣ ਤਿਆਰ ਹੋ ਗਏ ਜਿਹੜੇ ਸਟੱਡ ਸਰਵਿਸ ਲਈ ਓਪਨ ਆ, ਤੇ ਆਪ ਇਹ ਘੋੜੇ ਦੀ ਹੁਣ ਸਟੱਡ ਸਰਵਿਸ ਓਪਨ ਹੈਗੀ। ਸੰਧੂ ਸਟੇਬਲਜ਼ ਮਿੱਡੇ ਨੇ ਇਹਨਾਂ ਦੀ ਫ਼ੀਸ ਭਾਈ ਘੋੜੇ ਦੀ ਇਕਵੰਜਾ ਹਜ਼ਾਰ ਰੁਪਈਆ ਰੱਖੀ ਆ। ਬਾਈ ਗੁਰਮੀਤ ਸਿਉਂ, ਜੈਬ ਸਿਉਂ ਤੇ ਬਾਈ ਅੰਗਰੇਜ਼ ਸਿਉਂ, ਤਿੰਨਾਂ ਭਰਾਵਾਂ ਦੇ ਪਿਆਰ ਦੀ ਨਿਸ਼ਾਨੀ ਆ। ਬਹੁਤ ਹੀ ਟੌਪ ਦਾ ਘੋੜਾ ਤੇ ਬਾਈ ਸਟੱਡ ਸਰਵਿਸ ਲੈ ਲਓ ਜਿੰਨੀ ਵੀ ਲਈਦੀ ਆ, ਕਿਉਂਕਿ ਇਹਦੇ ਬੱਚੇ ਲੱਖਾਂ ਨਹੀਂ ਕਰੋੜਾਂ 'ਚ ਹੀ ਜਾਣਗੇ। ਜਿਹੜੀਆਂ ਗਾਂਹ ਵਾਲੀਆਂ ਗੱਲਾਂ ਬਾਤਾਂ ਉਹ ਭਰਾ ਨਾਲ ਆਜੋ ਆਪਾਂ ਕਰਦੇ ਆਂ ਇੰਟਰਵਿਊ 'ਚ ਜੁੜੇ ਰਹੋ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ, ਵੈਸੇ ਤਾਂ ਤੁਸੀਂ ਘੋੜਾ ਵੇਖ ਕੇ ਤੇ ਬੰਦੇ ਵੇਖ ਕੇ ਅੰਦਾਜ਼ਾ ਲਾ ਹੀ ਲਿਆ ਹੋਣਾ, ਪਰ ਨਹੀਂ ਮੈਂ ਤੈਨੂੰ ਫੇਰ ਵੀ ਦੱਸਦਾ ਸਾਰੇ ਭਰਾਵਾਂ ਨੂੰ ਬਈ ਅੱਜ ਆਪਾਂ ਖੜੇ ਆ ਪਿੰਡ ਮਿੱਡੇ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸੰਧੂ ਸਟੇਬਲਜ਼ ਮਿੱਡਾ, ਦਿਲਬਾਗ ਘੋੜੇ ਕੋਲੇ ਖੜੇ ਆ। ਮਿੱਡਾ ਪਿੰਡ ਬਾਈ ਜੀ ਜਦੋਂ ਆਪਾਂ ਮਲੋਟ ਤੋਂ ਫਾਜ਼ਿਲਕਾ ਨੂੰ ਜਾਂਦੇ ਆ, ਤੀਜਾ ਚੌਥਾ ਪਿੰਡ ਆ, ਪੂਰਾ ਮਸ਼ਹੂਰ ਆ। ਮਸ਼ਹੂਰ ਹੁਣ ਤਾਂ ਕਰਕੇ ਆ ਬਾਈ ਕਿਉਂਕਿ ਇੱਥੇ ਹੁਣ ਦਿਲਬਾਗ ਘੋੜਾ ਤੇ ਗਾਂ ਇਹਦੇ ਸਾਹਣ ਵੀ ਬਣ ਗਏ ਆ। ਤੇ ਜਿਹੜੇ ਭਰਾਵਾਂ ਕੋਲੇ ਸਾਹਣ ਬਣੇ ਆ ਉਹ ਨਾਲ ਆਪਣੇ ਆਵੇ ਬਾਈ ਖੜਾ ਰਾਜਾ ਸਰਪੰਚ, ਨਾਲ ਆਖੂੰਗਾ ਤਾਂ ਅੰਕਲ ਹੀ, ਦਾੜੀ ਤਾਂ ਵੈਸੇ ਹੀ ਕਾਲੀ ਕਰੀ ਆ, ਨਾਲ ਸਾਡੇ ਅੰਕਲ ਜੀ ਬਾਦਲ ਜੰਡੀਆਂ।
ਬਾਦਲ ਜੰਡਿਆ ਜੰਡਿਆ
ਹਰੇਕ ਘੋੜੀਆਂ ਵਾਲਾ ਜਾਣਦਾ, ਜਿਹਨੇ ਬਾਦਲ ਨਹੀਂ ਘੋੜੀਆਂ ਵਾਲਾ ਵੇਖਿਆ ਤੇ ਉਹਨੇ ਸਮਝ ਲਾ ਹਜੇ ਘੋੜੀਆਂ 'ਚ ਹੀ ਕੁਛ ਨਹੀਂ ਵੇਖਿਆ,
ਆ ਜਾਓ ਭਾਊ ਜੀ।
ਦੇਖਿਆ,
ਕਿਉਂਕਿ ਪੁਰਾਣਾ ਪਾਪੀ ਆ। ਇੱਥੋਂ ਤੱਕ ਕਿ ਜਿਹੜਾ ਜੱਗਾ ਮਹੰਤ ਕੋਟ ਭਾਈ ਵਾਲੇ ਬਾਬਾ ਜੀ ਆ, ਮੈਨੂੰ ਮੇਰਾ ਖਿਆਲ ਆ ਉਹ ਸਾਥੀ ਕੀ ਗੁਰੂ ਹੀ ਇਹ ਹੈ, ਘੋੜੀ ਇਹਨਾਂ ਨੇ ਦਵਾਈ ਸੀ ਪਹਿਲਾਂ।
ਉਹਦੇ ਸਾਥੀ ਰਹੇ ਉਹਦੇ।
ਲੰਮੀ ਕਹਾਣੀ ਹੋ ਜਾਊਗੀ, ਕਰਦੇ ਆਂ ਬਾਈਆਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਾਈ ਜੀ ਮਾੜਾ ਜਿਹਾ ਮਿੱਤਰ ਮੰਡਲੀ ਬਾਰੇ ਦੱਸ ਦਿਓ, ਕਿਉਂਕਿ ਇਹ ਬਾਈਆਂ ਨੂੰ ਤਾਂ ਕੁੱਲ ਜਾਣਦੇ ਹੀ ਆ, ਬਾਈ ਰਾਜੇ ਨੂੰ ਤੇ ਬਾਦਲ ਨੂੰ।
ਦੇਖੋ, ਪਹਿਲਾਂ ਤਾਂ ਸਭ ਤੋਂ ਗੋਪੀ ਬ੍ਰਦਰ ਤੇਰਾ Sandhu stables ਮਿੱਡਾ ਦੇ ਸਾਰੇ ਦੋਸਤਾਂ ਵੱਲੋਂ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕੀਤਾ ਜਾਂਦਾ, ਕਿਉਂਕਿ ਤੁਹਾਡਾ ਬਹੁਤ ਟਾਈਮ ਦਾ ਮਤਲਬ ਰੁਝਾਨ ਸੀ ਕਿ ਬਾਈ ਜੀ ਘੋੜਾ ਫਿਲਮਾਈਏ ਆਪਾਂ, ਬਾਕੀ ਸਬੱਬ ਨਹੀਂ ਬਣਿਆ।
Thank you, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਟਾਈਮ ਦਿੱਤਾ। ਹਾਂਜੀ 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 ਹਾਂਜੀ,
ਅੱਜ ਆਏ ਹੋ, ਬੜਾ ਮਤਲਬ ਚੰਗਾ ਸਮਾਂ ਚੱਲਿਆ ਕਿ ਤੁਸੀਂ ਘਰੇ ਆਏ, ਸਾਰੇ ਯਾਰ ਦੋਸਤ ਆਪਾਂ ਸਾਰੇ ਇਕੱਠੇ ਹੋਏ ਆ।
ਪਰਮਾਤਮਾ ਜੀ ਉਹ। ਹਾਂਜੀ,
ਸਭ ਤੋਂ ਪਹਿਲਾਂ ਸਾਡੇ ਅਜੀਜ਼ ਰਿਸ਼ਤੇਦਾਰ ਨੇ ਸੋਹਣ ਸਿੰਘ ਢਿੱਲੋਂ ਸਾਹਿਬ, ਜਿੱਥੋਂ ਸਾਨੂੰ ਮਤਲਬ ਜਾਗ ਲੱਗੀ ਸੀ, ਜਿੱਥੋਂ ਮਤਲਬ ਇਹਨਾਂ ਸਾਡੇ ਘਰ 'ਚ ਘੋੜੀ ਪਹਿਲੀ ਇਹਨਾਂ ਲੈ ਕੇ ਦਿੱਤੀ ਸੀ।
ਠੀਕ ਹੈ, ਠੀਕ ਹੈ, ਇਹਨਾਂ ਨੇ ਦਵਾਈ ਸੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਕੁਲਵੰਤ ਸਿੰਘ ਬੈਰੜ ਸਾਹਿਬ ਮੂਲਿਆਣੀ ਤੋਂ ਨੇ ਵੀਰ ਜੀ, ਜਿੱਥੇ ਆਪਣੀ ਘੋੜਾ ਮੰਡੀ ਲੱਗਦੀ ਹੈ ਕਬਰ ਵਾਲੇ ਤੋਂ ਨੇ, ਨਾਲ ਉਹਨਾਂ ਦੇ ਸਾਹਿਬ ਸਿੰਘ ਨੇ, ਨਾਲ ਇਹਨਾਂ ਦੇ ਨਾਲ ਸਾਰੇ ਬਿੱਟੂ ਵੀਰ ਜੀ ਕਬਰ ਵਾਲੇ ਤੋਂ, ਨਾਲ ਇਹਨਾਂ ਦਾ ਸਾਰਾ
ਠੀਕ ਹੈ ਜੀ, ਕਬਰ ਵਾਲੇ ਤੋਂ। ਠੀਕ ਹੈ, ਠੀਕ, ਠੀਕ ਹੈ ਜੀ,
ਪਰਿਵਾਰ ਬੱਚੇ ਇਹਨਾਂ ਦੇ ਨਾਲ।
ਯਾਰ ਦੋਸਤ ਘੋੜੀ ਮੇਟ ਕਰਾਉਣ ਵਾਸਤੇ ਆਏ ਨੇ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਇੱਧਰ ਚੀਮਾ ਸਾਹਿਬ ਨੇ ਖੰਨੇ ਤੋਂ ਆਏ ਨੇ, ਘੋੜੀਆਂ ਲੈ ਕੇ ਆਏ ਨੇ ਦੋ।
ਠੀਕ ਹੈ, ਠੀਕ ਹੈ ਜੀ,
ਇਹ ਮਤਲਬ ਹੁਣ ਦੂਜੀ ਵਾਰ ਆਪਣੇ ਤੋਂ ਘੋੜੇ ਤੋਂ ਮੇਟ ਕਰਾਉਣ ਵਾਸਤੇ ਲੈ ਕੇ ਆਏ ਆ।
ਠੀਕ ਹੈ ਜੀ, ਠੀਕ।
ਪਹਿਲੀ ਜਿਹੜੀ ਬੱਚੀ ਆ ਉਹ ਇੱਧਰ ਆਪਣੇ ਸਰਪੰਚ ਸਾਹਿਬ ਦੇ ਘਰੇ ਆ,
ਅੱਛਾ ਜੀ,
ਬਹੁਤ ਚੰਗੀ ਬੱਚੀ ਜੀ ਉਹ।
ਬਹੁਤ ਚੰਗੀ ਬੱਚੀ ਆ,
ਅੱਛਾ, ਉੱਥੋਂ ਖਰੀਦ ਲੈਂਦੀ ਸੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ,
ਤੇ ਹੁਣ ਫਿਰ ਲੈ ਕੇ ਆਏ ਆ। ਬਾਕੀ ਮੇਰੇ ਵੱਡੇ ਭਰਾ ਅੰਗਰੇਜ਼ ਸਿੰਘ ਨੇ, ਬਾਕੀ ਸਾਰੇ ਬੇਟਾ ਮਗਰ ਗੁਰਜੀਵਨ ਸਿੰਘ ਜਿਹੜਾ ਵਿਹਲੇ ਟਾਈਮ ਪੜ੍ਹਾਈ ਦੇ ਵਿੱਚੋਂ ਘੋੜੀ
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਬਈ ਰਾਮ
ਦੇਖਭਾਲ ਕਰਦਾ।
ਠੀਕ ਹੈ ਜੀ,
ਸਾਡੇ ਬਹੁਤ ਹੀ ਅਜੀਜ਼ ਮਿੱਤਰ ਰਾਮਦੇਵ ਜੀ ਕਿੱਥੇ ਨੇ?
ਆਖੜੇ ਨਾਲ ਤੁਹਾਨੂੰ ਦਿਖਾਈ ਮੈਂ ਤਾਂ ਇਹ ਨਹੀਂ।
ਨਾਲ ਹੀ ਨੇ, ਰਾਮਦੇਵ ਜੀ ਨਾਲ ਖੜੇ ਨੇ।
ਠੀਕ ਹੈ ਜੀ,
ਤੇ ਸਾਰੇ ਸੱਜਣਾ ਦਾ ਇੱਥੋਂ ਆਇਆਂ ਤੇ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਆਪਣੇ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਆ।
ਠੀਕ, ਠੀਕ, ਠੀਕ।
ਤੇ ਬਾਕੀ ਜਿਹੜੀ ਗੱਲ ਘੋੜੇ ਦੀ ਹੈ, ਘੋੜਾ
ਤੇ ਬਾਈ ਇੱਥੋਂ ਪਤਾ ਲੱਗਦਾ ਵੀ ਬਾਈਆਂ ਦਾ ਭਰਾਵਾਂ ਨਾਲ ਬਹੁਤ ਪਿਆਰ ਆ, ਕਿਉਂਕਿ ਬਾਈ ਸੀਜ਼ਨ ਦਾ ਟਾਈਮ ਆ, ਇੰਨੇ ਬੰਦੇ ਇਕੱਠੇ ਕਰਨੇ ਨਾ ਬਹੁਤ ਔਖਾ।
ਓਕੇ।
ਐਮ ਐਲ ਏ ਤੋਂ ਨਹੀਂ ਛੇਤੀ ਛੇਤੀ ਇੰਨੇ ਬੰਦੇ ਇਕੱਠੇ ਹੁੰਦੇ। ਤੇ ਬਾਈ ਜੀ ਤੁਸੀਂ ਪਹਿਲੀ ਘੋੜੀ ਕਦੋਂ ਕੁ ਖਰੀਦੀ, ਕਿਵੇਂ ਸ਼ੌਂਕ ਜਾਗਿਆ?
ਇਹ ਸ਼ੌਂਕ ਜੀ ਪਹਿਲੇ ਦਿਨੋਂ ਮਤਲਬ ਅੰਗਰੇਜ਼ ਨੂੰ ਜ਼ਿਆਦਾ ਸੀ।
ਅੱਛਾ, ਠੀਕ ਹੈ ਜੀ,
ਇਹ ਥੋੜ੍ਹਾ ਜਿਹਾ ਮੈਂ ਸ਼ਾਰਟ 'ਚ ਦੱਸ ਦਿੰਦਾ ਕਿ ਆਰਮੀ 'ਚ ਭਰਤੀ ਹੋ ਗਏ ਸੀ, ਕਹਿੰਦਾ ਵੀ ਨਹੀਂ, ਉਹ ਵੀ ਦੇਸ਼ ਸੇਵਾ ਤੇ ਇਹ ਵੀ ਲੋਕਾਂ ਦੀ ਸੇਵਾ, ਤੇ ਆਪਾਂ ਮਤਲਬ ਆਪਦਾ ਬਿਜ਼ਨਸ ਕਰੀਏ ਕਿ ਵੀ ਘੋੜੀ ਲਿਆਉਣੀ ਹੈ।
ਠੀਕ ਹੈ ਜੀ, ਹੂੰ, ਅੱਛਾ, ਠੀਕ ਹੈ ਜੀ, ਠੀਕ ਹੈ ਜੀ,
ਉਧਰੋਂ ਘੋੜੀ ਲੈਣ ਦੀ, ਉਧਰੋਂ ਸੇਮ ਆ ਗਈ।
ਅੱਛਾ ਜੀ,
ਬਾਪੂ ਲੰਗੋਟਾ ਕੱਢ ਬੈਠਾ, ਕਹਿੰਦਾ ਲਿਆਓ ਤੱਕੜੀ, ਦਾਣੇ ਵੰਡੋ ਇਹਦੇ।
ਹਾਂ, ਅੱਛਾ,
ਕਹਿੰਦਾ ਬਾਪੂ ਤੂੰ ਜੋ ਮਰਜ਼ੀ ਵੰਡ ਦੇ, ਘੋੜੀ ਨਹੀਂ ਮੈਂ ਵੰਡਣੀ, ਘੋੜੀ ਅਸੀਂ ਸਾਰਿਆਂ ਨੇ ਰੱਖਣੀ।
ਅੱਛਾ, ਅੱਛਾ,
ਚਲੋ ਮਹਾਰਾਜ ਨੇ ਕਿਰਪਾ ਕੀਤੀ, ਘੋੜੀ ਢਿੱਲੋਂ ਸਾਹਿਬਾਂ ਲੈ ਕੇ ਦਿੱਤੀ ਤੇ ਬਹੁਤ ਚੰਗੀ ਘੋੜੀ ਸੀਗੀ।
ਠੀਕ ਹੈ ਜੀ। ਠੀਕ, ਨੁਗਰੀ ਕੇ ਚੰਬੀ ਜੀ?
ਨਹੀਂ, ਅਬਲਖ ਘੋੜੀ ਸੀਗੀ ਪਹਿਲੀ, ਬਹੁਤ ਚੰਗੀ ਘੋੜੀ।
ਅੱਛਾ, ਠੀਕ। ਕਿਹੜੇ ਕਿਹੜੇ ਸੰਨ ਚ ਲਿਆਂਦੀ ਸੀ?
ਉੱਨੀ ਸੌ ਚੁਰਾਨਵੇਂ 'ਚ ਲੈ ਕੇ ਆਏ ਸੀ ਅਸੀਂ, ਸਰਦਾਰ ਨਾਰ ਸਿੰਘ ਖੁੰਨ ਕਲਾਂ ਵਾਲੇ, ਕਿ ਜਿਹੜੇ ਮਤਲਬ ਗੁਰਜੀਤ ਬਾਈ ਜੀ, ਉਹਨਾਂ ਤੋਂ ਲੈ ਕੇ ਆਂਦੀ ਸੀਗੀ।
ਠੀਕ ਹੈ, ਠੀਕ ਹੈ ਜੀ, ਗੁਰਜੀਤ ਕਹਿੰਦਾ। ਹਾਂਜੀ,
ਉਸ ਤੋਂ ਬਾਅਦ ਹੌਲੀ ਹੌਲੀ ਜਿਵੇਂ ਜਿਵੇਂ ਆਈ ਗਈਆਂ, ਸਾਨੂੰ ਪਤਾ ਹੀ ਨਹੀਂ ਕਿ ਕਿਵੇਂ ਕੰਮ ਚੱਲੀ ਗਿਆ, ਰੁਝਾਨ ਵਧੀ ਗਿਆ।
ਠੀਕ ਹੈ ਜੀ। ਪਹਿਲਾਂ ਵਪਾਰ ਲੈਣ ਵੀ ਸੀ।
ਮਤਲਬ ਪਹਿਲੇ ਦਿਨੋਂ ਬਰੀਡ ਤੇ ਕੰਮ ਸੀ, ਸੋਚ ਕੇ ਹੀ ਲਈ ਸੀ ਕਿ ਘੋੜੀ ਬਹੁਤ ਚੰਗੀ ਹੈ ਤੇ ਚੰਗੇ ਬੱਚੇ ਆਉਣਗੇ ਤੇ ਚੰਗਾ ਨਾਂ ਬਣੇਗਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਤੇ ਉਹ ਫਿਰ ਹੌਲੀ ਹੌਲੀ ਮਹਾਰਾਜ ਨੇ ਕਿਰਪਾ ਕਰਤੀ ਫਿਰ।
ਠੀਕ। ਤੇ ਫੇਰ ਜੀ ਉਦੋਂ ਬਾਅਦ ਘੋੜਾ ਫਿਰ?
ਇਹ ਇਹ ਜਦੋਂ ਮਤਲਬ ਇਸ ਲਾਈਨ ਬਰੀਡ ਬਰੀਡਿੰਗ 'ਚ ਕੰਮ ਕਰਨ ਲੱਗੇ ਨਾ, ਪਹਿਲਾਂ ਸਾਡੀ ਸੋਚ ਇਹ ਹੁੰਦੀ ਕਿ ਆਪਾਂ ਸਪੋਟਲੈਸ ਤੋਂ ਭਰਾ ਕੇ ਲਿਆਉਣੀ ਹੈ।
ਹੂੰ।
ਅਸੀਂ ਬਹੁਤ ਮੱਥਾ ਮਾਰਿਆ ਪਹਿਲਾਂ ਕਿ ਉਹ ਸਾਨ ਪੈਦਾ ਨਹੀਂ ਹੋ ਸਕਿਆ।
ਠੀਕ ਆ। ਠੀਕ ਆ।
ਫਿਰ ਅੰਗਰੇਜ਼ ਨੇ ਬਾਈ ਮਿੰਟੂ ਨਾਲ ਗੱਲ ਕੀਤੀ ਕਿ ਇਦਾਂ ਕਰਕੇ ਘੋੜੀ ਬਹੁਤ ਚੰਗੀ ਹੈ ਤੇ ਘੋੜੀ ਮੇਟ ਕਰਾਉਣੀ ਹੈ।
ਠੀਕ ਆ।
ਤੇ ਬਾਈ ਜੀ ਕਹਿੰਦੇ ਜਦੋਂ ਸਾਡੀ ਲਾਈਨ ਨਾਲ ਜੁੜੋਗੇ ਫਿਰ ਤੁਹਾਨੂੰ ਪਤਾ ਲੱਗੂ।
ਅੱਛਾ।
ਤੇ ਅੱਜ ਵਾਕਈ ਉਹਨਾਂ ਦੀ ਗੱਲ ਲੋਹੇ ਦੇ ਲਕੀਰ ਵਾਲੀ ਬਣ ਗਈ, ਜਦੋਂ ਉਸ ਚੀਜ਼ ਨਾਲ ਜੁੜੇ ਆ ਤੇ ਸਾਨੂੰ ਹੁਣ ਪਤਾ ਲੱਗਾ ਕਿ ਵਾਕਈ ਕੋਈ ਚੀਜ਼ ਹੈ ਕਿ ਸਮੁੰਦਰ ਜਿਹੜਾ ਉਹਨੇ ਵਾਕਈ ਹੀਰੇ ਪੈਦਾ ਕੀਤੇ ਆ।
ਠੀਕ ਆ। ਉਹ ਤਾਂ ਬਈ ਸਿਆਣੇ। ਹੂੰ। ਹਾਂ ਕਰੇ ਆ ਬਈ।
ਤੇ ਅੱਜ ਆਪਾਂ ਜੇ ਸਾਰੇ ਇਕੱਠੇ ਹੋਏ ਆ ਇਸ ਦਿਲਬਾਗ ਦੀ ਘੋੜੇ ਦੀ ਬਾਬਤ ਇਕੱਠੇ ਹੋਏ।
ਘੋੜੇ ਦੀ ਬਾਬਤ ਹੀ ਇਕੱਠੇ ਹੋਏ ਆ, ਘੋੜੇ ਦੀ ਬਾਬਤ। ਤੇ ਇਹ ਮੈਂ ਸੁਣਨ ਚ ਇੱਕ ਗੱਲ ਇਹ ਵੀ ਆਈ ਆ ਵੀ ਪਹਿਲਾਂ ਛੋਟੇ ਹੁੰਦੇ ਤਾਂ ਇਹਦਾ ਇੱਕ ਦੋ ਵਾਰੀ ਸੌਦਾ ਹੋ ਕੇ ਵੀ ਕੈਂਸਲ ਹੋਇਆ।
ਹਾਂ, ਉਹ ਗੱਲ ਇਸ ਚੀਜ਼ ਦੀ ਹੁੰਦੀ ਨਾ ਕਿ ਆਪਾਂ ਜਦੋਂ ਪ੍ਰੋਡਕਸ਼ਨ ਹਾਂ ਆਪਾਂ ਜਦੋਂ ਪ੍ਰੋਡਕਸ਼ਨ ਕੋਈ ਵੀ ਕਰਦੇ ਆ, ਭਾਵੇਂ ਕੁਕੜੀ ਰੱਖਦੇ ਆ, ਆਪਣੀ ਸੋਚ ਇਹ ਹੁੰਦੀ ਆਂਡਾ ਭਾਵੇਂ ਨਾ ਖਾਈਏ, ਆਪਾਂ ਕਹਿੰਦੇ ਚੱਲ ਵੇਚ ਹੀ ਦਈਏ।
ਇਹਦਾ ਅੰਨ ਜਲ ਸੀ ਇਹ ਘਰੇ। ਹੂੰ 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 ਹੂੰ।
ਉਹ ਗੱਲ ਸੀਗੀ ਵੀ ਚਲੋ ਬੱਚਾ ਆ ਗਿਆ, ਚਲੋ ਕੋਈ ਨਹੀਂ, ਘੋੜੀ ਗਾਂ ਫੇਰ ਸੂਪੇਗੀ, ਤੇ ਬੱਚਾ ਵਛੇਰਾ ਵਛੇਰਾ ਦਿੱਤਾ, ਕੋਈ ਵਛੇਰੀ ਆ ਜੇ।
ਅੱਛਾ। ਪਰ ਉਦੋਂ ਬਈ ਚੰਗੇ ਚੰਗੇ ਜਦੋਂ ਪੈਸੇ ਅਗਲਾ ਹਨਾ ਆਪਣੀ ਜੱਟ ਦੀ ਇੱਥੇ ਆ ਕੇ ਨੀਤ ਬਦਲ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ, ਬਸ ਉਹ ਸਾਰੀ ਗੱਲ ਪੈਸੇ ਦੀ ਖੇਡ ਆ ਨਾ, ਪੈਸੇ ਦੀ ਖੇਡ ਆ ਸਾਰੀ।
ਰੁਪਈਏ, ਹਾਂ ਪੈਸੇ ਦੀ ਖੇਡ ਆ। ਅੱਛਾ, ਤੇ ਫਿਰ ਉਹ ਪ੍ਰਮਾਤਮਾ ਨੇ ਤੁਹਾਡੇ ਘਰੇ ਇਹ ਬੂਟਾ ਇੱਥੇ ਹੀ ਰੱਖਣਾ ਸੀ ਬਈ ਤੁਹਾਡੇ ਪਰਿਵਾਰ ਦਾ, ਘਰ ਦਾ, ਪਿੰਡ ਦਾ ਨਾਂ ਅੱਗੇ ਆਉਣਾ ਸੀ ਹਨਾ।
ਹਾਂ, ਬਸ ਇਹ ਦਿਲਬਾਗ ਕੱਲਾ ਮਤਲਬ ਜਿਵੇਂ ਕਹਿੰਦੇ ਹੁੰਦੇ ਨਾ ਘੋੜੀਆਂ ਨਹੀਂ ਲੈ ਕੇ ਆ ਰਿਹਾ, ਇਹ ਏਡੇ ਏਡੇ ਵੱਡੇ ਸੱਜਣ, ਏਡੇ ਏਡੇ ਹੀਰਿਆਂ ਵਰਗੇ ਸੱਜਣ ਜਿਹੜੇ ਸਾਨੂੰ ਮਹਾਰਾਜ ਨੇ ਬਖਸ਼ਿਸ਼ ਕੀਤੇ, ਇਹਨਾਂ ਦਾ ਕੋਈ ਅੰਨਜਲ ਸੀ ਸਾਡੇ ਘਰ ਦਾ, ਕੋਈ ਅੰਨ ਪਾਣੀ ਸੀ ਤੁਹਾਡਾ, ਤੁਸੀਂ ਇੱਥੇ ਆਏ ਹੋ ਨਾ, ਇਹ ਇਸੇ ਦੀ ਬਦੌਲਤ ਹੀ ਹੈ।
ਅੱਛਾ। ਹਾਂ ਸਹੀ ਗੱਲ ਆ। ਸਹੀ ਗੱਲ ਹੈ। ਸਹੀ ਗੱਲ ਹੈ ਜੀ।
ਇਹ ਪਤਾ ਨਹੀਂ ਨਾਲ ਕੀ ਕੁਛ ਲੈ ਕੇ ਆਇਆ ਤੇ ਕਿੰਨਾ ਕੁ ਵੰਡ ਰਿਹਾ ਭਰਾਵਾਂ ਦੇ ਵਿੱਚ।
ਹੂੰ। ਤੇ ਇਹ ਕਿੰਨਾ ਕੱਦ ਕਰ ਗਿਆ ਜੀ ਹੁਣ?
ਇਹ ਹੁਣ ਕੱਦ ਦਾ ਮੈਨੂੰ ਪਤਾ ਨਹੀਂ, ਹੁਣ ਮੇਰਾ ਕੱਦ ਛੇ ਫੁੱਟ ਆ ਤੇ ਹੁਣ ਤੂੰ ਆਪ ਅੰਦਾਜ਼ਾ ਲਾ ਲਾ,
ਠੀਕ ਹੈ ਜੀ। ਉਣਹੱਤਰ ਨੂੰ ਨੂੰ ਹੱਥ ਮਾਰਦਾ?
ਮੇਰੇ ਹਿਸਾਬ ਦੇ ਸੱਤਰ ਹੀ ਹੋਇਆ
ਹਾਂ, ਸੱਤਰ ਹੋ ਗਈ।
ਕਿ ਜੇ ਆਪਾਂ ਇਹਦੀ ਸਾਢੇ ਛੇ ਸਾਲ ਤੋਂ ਉੱਪਰ ਹੀ ਹੁਣ ਤਾਂ।
ਕਿੰਨੀ ਉਮਰ ਹੋ ਗਈ ਜੀ ਇਹਦੀ? ਠੀਕ। ਇਹਦੀ ਮਾਂ ਨੁਗਰੀ ਹੈ।
ਹਾਂਜੀ, ਨੌਕਰੀ ਆ ਆਪਾਂ ਉਹ ਸੁਖਵੀਰ ਮੋਹਲਾਂ ਵਾਲਾ, ਉਹ ਸ਼ੌਂਕ ਨਾਲ ਹੀ ਮਤਲਬ ਘੋੜੀਆਂ ਬਹੁਤ ਚੰਗੀਆਂ ਸੀ ਆਪਣੇ ਕੋਲ, ਪੰਜ ਛੇ ਘੋੜੀਆਂ ਸੀਗੀਆਂ ਤੇ
ਉਹ ਹਾਂ, ਉਹ ਤਾਂ ਵਿਖਾਈ ਦਿੱਤੀ ਆਪਾਂ। ਹਾਂਜੀ ਠੀਕ। ਜਿਹੜੀ ਇਹਦੀ ਮਾਂ ਜੀ ਉਹ ਕਿਹੜੇ ਘੋੜੇ ਦੀ ਕੋਈ ਪਤਾ?
ਉਹ ਪੰਜ ਕੋਸੀ ਦਾਰਾ ਘੋੜੇ ਵਾਲਾ ਹੁੰਦਾ ਸੀ ਕੋਈ, ਉਹਨਾਂ ਦੇ ਘੋੜੇ ਤੋਂ ਸੀ ਮਤਲਬ ਉਹ ਕਿ ਵੀ ਚੰਗਾ ਘੋੜਾ ਦੱਸਦੇ ਸੀ ਆਪਣੇ ਟਾਈਮ।
ਠੀਕ ਆ। ਠੀਕ ਆ। ਪੰਜ ਕੋਸੀ ਉਹਨਾਂ ਕੋਲ, ਹਾਂ ਉਹਨਾਂ ਤੋਂ ਜੈਵੀਰ ਵਾਲੀ ਲਾਈਨ ਉੱਥੋਂ ਚੱਲੀ ਹੈ।
ਹਾਂਜੀ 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 ਹਾਂਜੀ, ਬਹੁਤ ਚੰਗਾ ਘੋੜਾ ਸੀ, ਉਸੇ ਦੀ ਇਹਦੀ ਮਾਂ ਆ।
ਹਾਂਜੀ ਹਾਂ। ਠੀਕ ਹੈ ਜੀ।
ਹਾਂਜੀ,
ਤੇ ਹੁਣ ਇਹਦੀ ਮੀਟਿੰਗ ਸਰਵਿਸ ਫ਼ੀਸ ਕਿੰਨੀ ਹੈ ਜੀ?
ਇਕਵੰਜਾ ਹਜ਼ਾਰ ਰੁਪਏ ਇਹ ਦੁਸਹਿਰੇ ਤੋਂ ਪਹਿਲਾਂ ਹੀ ਕਰਤੀ ਸੀ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਸਟੇਬਲਸ ਵਗੈਰਾ ਦਾ ਪ੍ਰਬੰਧ ਪੂਰਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਠੀਕ ਹੈ ਜੀ। ਤੇ ਡਾਕਟਰਾਂ ਦਾ ਪ੍ਰਬੰਧ ਜੀ?
ਡਾਕਟਰ ਆਪਣੇ ਕੋਲ ਮਹਾਰਾਜ ਦੀ ਕਿਰਪਾ ਨਾਲ ਮੁਕਤਸਰ ਜ਼ਿਲ੍ਹਾ, ਇਹ ਜਿਵੇਂ ਆਪਾਂ ਕਹਿੰਦੇ ਆ ਨਾ ਵੀ ਘੋੜੀਆਂ ਘੋੜੀਆਂ ਦਾ ਇੱਕ ਹੱਬ ਆ ਮਤਲਬ ਮੁਕਤਸਰ ਜ਼ਿਲ੍ਹੇ ਦੇ ਵਿੱਚ।
ਠੀਕ ਹੈ ਜੀ। ਇੱਥੇ ਤਾਂ ਖਾਣ ਆ। ਹਾਂ, ਇੱਥੇ ਨੁਗਰਿਆਂ ਦਾ ਤਾਂ ਇਹ ਰਾਜਧਾਨੀ ਮੰਨੀ ਆ।
ਅਸੀਂ ਇਹ ਗੱਲ ਕਹਿ ਸਕਦੇ ਜਿਹੜੇ ਸਾਡੇ ਮੁਕਤਸਰ ਦੇ ਕੋਲ ਡਾਕਟਰ ਨੇ ਉਹ ਕਿਸੇ ਯੂਨੀਵਰਸਿਟੀ ਦੇ ਕੋਲ ਵੀ ਹੈ ਨਹੀਂ, ਜਿਹੜੇ ਸਾਡੇ ਮੁਕਤਸਰ ਸਾਹਿਬ ਦੇ ਡਾਕਟਰ ਗੁਰਦਿੱਤ ਸਿੰਘ ਹੋ ਗਏ, ਡਾਕਟਰ ਕੇਵਲ ਸਿੰਘ ਹੋ ਗਏ, ਡਾਕਟਰ ਮਨਵਿੰਦਰ ਮੰਨਾ ਜੀ ਹੋ ਗਏ, ਇਹ ਸਾਰੇ ਮਤਲਬ ਨਾਮਵਰ ਡਾਕਟਰ ਨੇ।
ਹਾਂਜੀ ਹਾਂ, ਸਹੀ ਗੱਲ ਆ, ਇਹਦੇ 'ਚ ਇਹਦੇ 'ਚ ਕੋਈ ਸ਼ੱਕ ਨਹੀਂ ਜੀ। ਹੂੰ।
ਹੋਰ ਵੀ ਸਾਡੇ ਜਿਹੜੇ ਡਿਪਲੋਮਾ ਹੋਲਡਰ ਨੇ, ਅੱਛੇ ਡਾਕਟਰ ਨੇ, ਆਉਂਦੇ ਸਾਰੇ ਆਉਂਦੇ ਨੇ ਸੱਜਣ।
ਸਹੀ ਸਹੀ। ਠੀਕ ਠੀਕ। ਤਕਰੀਬਨ ਸਾਰੇ ਡਾਕਟਰ ਹੀ ਆਉਂਦੇ ਆ।
ਹਾਂਜੀ ਹਾਂਜੀ,
ਠੀਕ। ਘੋੜੀ ਦਾ ਰੱਖ ਰਖਵਾ ਇੱਥੇ ਪੂਰਾ।
ਬਹੁਤ ਵਧੀਆ ਜੀ।
ਇੱਕ ਜੀ ਨਾ ਆਮ ਹੋਰ ਗੱਲ ਚੱਲਦੀ ਆ, ਚਲੋ ਮੈਂ ਕਿਸੇ ਦਾ ਨਾਂ ਤਾਂ ਆਪਾਂ ਲੈਂਦੇ ਨਹੀਂ ਹਨਾ, ਵੀ ਕਹਿੰਦੇ ਦੂਜੀ ਵਾਰੀ ਅਖੇ ਦਿਲਬਾਗ ਘੋੜੇ ਨੂੰ ਛੱਡਦੇ ਨਹੀਂ ਜੇ ਇੱਕ ਵਾਰੀ ਘੋੜੀ ਖਾਲੀ ਰਹਿ ਜੇ, ਕੋਈ ਉਹ ਚੱਕਰ ਤਾਂ ਹੈ ਨਹੀਂ?
ਜੀ ਨਹੀਂ ਵੀਰਿਆ, ਫ਼ੀਸ ਅਸੀਂ ਟਣਕਾ ਕੇ ਲੈਂਦੇ ਹਾਂ।
ਹੂੰ
ਅਸੀਂ ਅਗਲੇ ਨੂੰ ਪਹਿਲਾਂ ਕਹਿ ਦਿੰਦੇ ਹਾਂ ਕਿ ਪਹਿਲੀ ਗੱਲ ਤਾਂ ਤੂੰ ਅਰਦਾਸ ਕਰਕੇ ਘਰੋਂ ਚੱਲ ਕੇ ਤੇਰੀ ਘੋੜੀ ਜਿਹੜੀ ਹੈ ਪਹਿਲਾਂ ਗੱਭਣ ਪਹਿਲੇ ਜੰਪ ਤੇ ਰਹਿ ਜੇ, ਨਾ ਰਹੀ ਇੱਕ ਹੀਟ ਨਹੀਂ, ਦੋ ਹੀਟ ਨਹੀਂ, ਤਿੰਨ ਹੀਟਾਂ ਤੱਕ ਅਸੀਂ ਚਾਂਸ ਦੇ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਤਿੰਨ ਚਾਂਸ ਦਿੰਦੇ ਹਾਂ ਅਸੀਂ, ਤਿੰਨ ਦਿੰਦੇ ਹਾਂ।
ਠੀਕ ਹੈ, ਦੋ ਨਹੀਂ ਤਿੰਨ ਦਿੰਦੇ ਆ।
ਮਤਲਬ ਇਹ ਸਾਡਾ ਮਤਲਬ
ਠੀਕ ਹੈ ਜੀ।
ਸੱਜਣ ਵੇਲੇ ਨੇ ਅਸੀਂ ਤਾਂ ਚਾਰ ਚਾਰ ਚਾਂਸ ਵੀ ਲਏ ਆ ਜੀ।
ਪਹਿਲੇ ਇਹ ਸਰਪੰਚ ਸਾਹਿਬ ਤਾਂ ਹੁਣ ਚਲੋ ਇਹਨਾਂ ਦਾ ਤਾਂ ਆਪਦਾ ਹੀ ਸਾਰਾ,
ਠੀਕ,
ਹਾਂ, ਆਪਾਂ
ਇਹ
ਹਾਂ ਹਾਂ
ਨੂੰ
ਤਾਂ ਸਿਫਾਰਸ਼ ਕਰ ਕਰਕੇ ਘੋੜਾ ਛਡਾ ਦਿੰਦੇ ਆ ਕਿ
ਠੀਕ ਹੈ,
ਹਾਂ ਚੌਥੀ ਚੌਥੀ ਵਾਰ ਵੀ ਛੱਡ ਦਿੰਦੇ
ਨਹੀਂ ਨਹੀਂ ਆਪਾਂ ਛੱਡਣਾ ਹੀ ਛੱਡਣਾ, ਫਿਰ ਮੁੜਿਆ ਨਹੀਂ ਨਾ ਜਾਂਦਾ ਸੱਜਣਾ ਨੂੰ।
ਠੀਕ ਹੈ ਜੀ।
ਇਹ ਇਕੱਲਾ ਬਿਜ਼ਨਸ ਨਹੀਂ, ਪਿਆਰ ਵੀ ਨਾਲ,
ਪਿਆਰ ਵੀ।
ਠੀਕ ਹੈ, ਠੀਕ ਹੈ, ਠੀਕ ਹੈ।
ਵਪਾਰ ਨਹੀਂ ਗਾ, ਪਿਆਰ ਵੀ ਨਾਲ। ਹਾਂਜੀ।
ਲੈ ਵੀ ਮਿੱਤਰੋ, ਇਹ ਸੀਗੀ ਜਿਹੜੀ ਗੱਲਬਾਤ ਦਿਲਬਾਗ ਘੋੜੇ ਦੀ।
ਤਿੰਨ ਵਾਰੀ ਤੱਕ ਮਸਤ ਵੀ ਬੰਦ ਜੀ ਚਲੋ।
ਤੇ ਦਿਲਬਾਗ ਘੋੜੇ ਦੇ ਨਾ ਦੋ ਸਾਹਣ ਵੀ ਗਾਂ ਘੋੜੀਆਂ ਤੇ ਜਾਣੀ ਸਟੱਡ ਓਪਨ ਆ, ਇੱਕ ਸਰਪੰਚ ਸਾਹਿਬ ਕੋਲੇ,
ਨਹੀਂ, ਦੋ ਛੇ ਸਾਲ ਇਹਨੇ ਮਤਲਬ
ਛੇ ਸਾਲ ਜੀ
ਛੇ
ਚਾਰ ਸਾਲ ਦੇ ਵਿੱਚ
ਲੋਕਲ ਦੋ ਤਾਂ
ਨਹੀਂ ਆਪਣੇ ਇਲਾਕੇ 'ਚ ਤਾਂ ਇੱਥੇ ਦੋ ਹੀ ਆ ਮੇਰੀ ਨਿਗਾਹ 'ਚ, ਹਨਾ?
ਸਾਰੇ ਇਲਾਕੇ 'ਚ। ਪਹਿਲਾ ਤਾਂ ਕਮਾਲ ਵਾਲੇ ਹੀ ਹੈ ਜੀ, ਸਰਪੰਚ ਸਾਹਿਬ ਕੋਲ ਆ ਗਿਆ ਜੀ,
ਅੱਛਾ, ਹਾਂਜੀ,
ਬਾਦਲ ਸਾਹਿਬ ਕੋਲ ਹੋ ਗਿਆ ਜੀ,
ਬਾਦਲ ਸਾਹਿਬ ਕੋਲ ਆ ਗਿਆ,
ਠੀਕ ਹੈ ਜੀ।
ਮਨ ਮਣੀ ਕੋਲੇ ਆ ਗਿਆ।
ਇੱਕ ਡਾਕਟਰ ਡਾਕਟਰ ਮਣੀ ਕੋਲ ਆ ਗਿਆ, ਇੱਕ ਗੁਲਾਬ
ਅੱਛਾ, ਮਣੀ ਨੇ ਛੱਡਤਾ ਜੀ?
ਹਾਂਜੀ ਹਾਂਜੀ।
ਹਾਂਜੀ ਗੁਲਾਬ ਸਿੰਘ ਛੰਨਾ ਵਾਲਿਆਂ ਕੋਲ ਆ ਗਿਆ।
ਠੀਕ ਹੈ।
ਇਹ ਪੂਰੇ ਨਾਮਵਰ ਨੇ ਜਿਹੜੇ ਮਤਲਬ ਘੋੜੇ ਦੇ ਮਤਲਬ
ਨਹੀਂ ਮੈਂ ਮਣੀ ਵਾਲਾ ਦਾ ਮੈਨੂੰ ਪਤਾ ਨਹੀਂ ਵੀ ਸਟੱਡ ਉਹਨੇ ਓਪਨ ਕਰਤੀ।
ਨਹੀਂ, ਉਹ ਤਾਂ ਉਹ ਤਾਂ ਮਤਲਬ ਚੈਂਪੀਅਨ ਰਿਹਾ ਜੀ, ਚੈਂਪੀਅਨ ਵੀ ਰਿਹਾ।
ਹਾਂ, ਉਹ ਚੈਂਪੀਅਨ ਤਾਂ ਰਿਹਾ, ਚੈਂਪੀਅਨ ਤਾਂ ਇਹਦੀਆਂ ਵਿਸ਼ੇਰੀਆਂ ਵੀ ਬਹੁਤ ਰਹੀਆਂ ਹੋਣਗੀਆਂ।
ਹਾਂ ਹਾਂਜੀ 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 ਬਹੁਤ ਚੰਗੀ, ਬਹੁਤ ਚੰਗੀ।
ਇਹ ਕਾਲਮ ਵਾਲੇ ਦੀ ਬਹੁਤ ਚੰਗੀ ਵਿਸ਼ੇਰੀ ਹੈ। ਹਾਂਜੀ, ਯਾਨੀ ਮੇਰੀ ਨਿਗਾਹ 'ਚ ਤਾਂ ਦੋ ਇਹੀ ਸਾਣ ਓਪਨ ਆ ਨਾ।
ਇਹ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਗੋਪੀ ਜੀ, ਕਈ ਸੱਜਣ ਕਹਿੰਦੇ ਨੇ ਜਵੀ ਪਾ ਪਾ ਕੇ ਕੱਦ ਕਰਾ ਲਿਆ, ਐ ਨਹੀਂ ਹੁੰਦਾ।
ਹੂੰ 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 ਨਹੀਂ ਆਏ ਨਹੀਂ, ਨਹੀਂ ਆਏ ਨਹੀਂ
ਸੇਵਾ ਆਹ ਵੇਖੋ, ਸਾਰੇ ਬੰਦੇ ਸੇਵਾ ਵਾਲੇ ਹੀ ਨੇ,
ਕੱਦ ਹੁੰਦਾ ਖਾਨਦਾਨੀ।
ਨਾ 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 ਨਾ।
ਹੱਥਾਂ 'ਚ ਗੰਢਾਂ ਨੇ ਇਹਨਾਂ 'ਚ, ਖਰਕਣਾ ਮਾਰ ਮਾਰ ਕੇ ਨਾ, ਖਰਕਣੇ ਮਾਰ ਮਾਰ ਕੇ ਹੱਥਾਂ ਦੀਆਂ ਜਿਹੜੀਆਂ ਰੇਖਾਵਾਂ ਹੁੰਦੀਆਂ ਨੇ ਘਸੀਆਂ ਪਈਆਂ।
ਜੇ ਜ਼ਮੀਨ ਨਾਲ ਕੱਦ ਹੁੰਦਾ ਹੋਵੇ, ਹੂੰ ਹੂੰ ਜੇ ਜਮੀ ਜਮੀਆਂ ਪਾ ਪਾ ਕੱਦ ਹੁੰਦਾ ਹੋਵੇ ਫਿਰ ਤਾਂ ਜਿਨ੍ਹਾਂ ਦੀਆਂ ਸਤਵੰਜਾ ਅਠਵੰਜਾ ਇੰਚ ਘੋੜੀਆਂ ਨੁਗਰੇ ਵਛੇਰੇ ਦਿੰਦੀਆਂ ਤੇ ਟਰਾਲੀ ਅਗਲਾ ਜਮੀ ਦੀ ਖਰੀਦ ਲੇ।
ਹੂੰ ਸਾਰੇ ਹਾਂਜੀ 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 ਬਿਲਕੁਲ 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 ਇਹ ਜੀਨਸ ਹੁੰਦੇ ਆ।
ਆਏ ਨਹੀਂ, ਨਹੀਂ ਨਹੀਂ।
ਆਪਾਂ ਬਾਈ ਗੋਪੀ ਜਿਹੜੀ ਬਾਈ ਕੁੜੀ ਲੈ ਕੇ ਆਇਆ ਹੁਣ ਇੱਥੋਂ ਖੰਨੇ ਤੋਂ, ਮਲੇਰਕੋਟਲਾ ਤੋਂ, ਉਹਦੀ ਵਛੇਰੀ ਲਈ ਜਿਹੜੀ ਲੈ ਕੇ ਆਏ ਆ, ਉਹ ਮਸਾਂ ਹਜੇ ਸਤਾਰਾਂ ਕੁ ਮਹੀਨਿਆਂ ਦੀ ਹੋਈ ਹੈ, ਤਰੇਹਠ ਪਲੱਸ ਹੋ ਗਈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਹ ਜਿਵੇਂ ਨਰਮਲ ਕੋਲੇ ਆਲਮ ਵਾਲੇ ਘੋੜੀ ਨਹੀਂ ਸੱਤਰ ਇੰਚ ਵਾਲੀ, ਉਹ ਸੱਤਰ ਨਾਲ ਤਾਂ ਅਠਾਹਠ ਪੱਕਾ ਹੈਡ ਕਰੂਗੀ ਤੇ ਛੋ ਕੁਆਲਿਟੀ ਵਛੇਰੀ ਹੈ, ਬਹੁਤ ਜ਼ਿਆਦਾ ਚੰਗੀ।
ਹੂੰ ਹੂੰ ਠੀਕ ਹੈ, ਠੀਕ ਹੈ।
ਐਵੇਂ ਜਿਹੜਾ ਵਛੇਰਿਆ ਆਪਣੇ ਵਾਲਾ, ਉਹ ਦੋ ਸਾਲ ਦਾ ਹੋਇਆ, ਪੈਂਹਠ ਪਲੱਸ ਹੋ ਗਿਆ। ਬਾਈ ਕੋਲੇ ਹੋਇਆ ਹਜੇ ਅਠਾਈ ਮਹੀਨੇ ਦਾ, ਅਠਾਈ ਮਹੀਨੇ ਦਾ ਸਤਾਹਠ ਪਲੱਸ ਹੋ ਗਿਆ।
ਹੂੰ ਹੂੰ
ਉਹ ਮੰਨ ਲਾ ਪਿਓ ਜਿਹੇ ਜਿਹੇ ਘੋੜੇ ਬਣ ਜਾਣਗੇ ਦੋਨੇ ਤਿੰਨੇ ਘੋੜੇ
ਲੈ ਵੀ ਮਿੱਤਰੋ, ਮੈਂ ਤਾਂ ਦੋ ਹੀ ਆਖਿਆ ਸੀਗਾ, ਪਰ ਦੋ ਨਹੀਂ, ਬਾਈ ਗੁਰਮੀਤ ਸਿੰਘ ਕਹਿੰਦਾ ਵੀ ਛੇ ਸੱਤ ਸਾਣ ਆ ਸਟੱਡ ਓਪਨ ਆ ਗਾਂ ਇਹਦੇ ਬੱਚਿਆਂ ਦੀ।
ਬੱਚਿਆਂ ਦੇ।
ਦੋ ਮੇਰੀ ਨਿਗਾਹ 'ਚ ਤਾਂ ਸੀਗੇ ਕਿਉਂਕਿ ਮੈਂ ਕਿਹਾ ਮਣੀ ਨੇ ਹਜੇ ਕੀ ਆ ਘੋੜਾ ਛੱਡਿਆ, ਪਰ ਪਤਾ ਮੈਨੂੰ ਉਹ ਹੈਗਾ ਵਛੇਰਾ ਹੈਗਾ ਵੀ। ਤੇ ਤੁਹਾਨੂੰ ਗਾਂ ਇਹਦੇ ਬਈ ਬੱਚਿਆਂ ਦੀਆਂ ਵੀ ਆਪਾਂ ਆਪਣੇ ਪੇਜ ਤੇ ਹੀ ਫਿਲਮਾਵਾਂਗੇ।
ਬਾਕੀ ਆਪਾਂ ਨੂੰ ਆਪਣੇ ਕਰਨੀ ਆ, ਪੰਜ ਚਾਰ ਦਿਨਾਂ 'ਚ ਕਰਵਾਵਾਂਗੇ, ਦੋ ਚਾਰ ਦਿਨਾਂ 'ਚ ਕਰ ਲਾਂਗੇ।
ਤੇ ਘੋੜੇ ਦੀ ਲੈ ਲਓ ਵੱਧ ਤੋਂ ਵੱਧ ਸਰਵਿਸ। ਫੇਵਰੇਟ ਘੋੜਾ ਬਈ, ਪਿਆਰ ਹੀ ਇੰਨਾ ਲੋਕਾਂ ਦਾ ਹੈ ਘੋੜੇ ਨੂੰ, ਕਿਉਂਕਿ ਬੱਚੀ ਵਾਲੇ ਨੇ ਟਿੱਬਿਆਂ ਜਿਹੜੇ ਜਿਹੜੇ ਪੈਦਾ ਕਰਤੇ।
ਬਿਲਕੁਲ।
ਗੋਪੀ ਜੀ, ਇੱਕ ਘੋੜੀ ਦਾ ਇੱਕ ਘੋੜੇ ਤੋਂ ਵਾਰ-ਵਾਰ ਬੱਚੇ ਲੈਣਾ ਕੋਈ ਖਾਸੀਅਤ ਅਗਲਾ ਤਾਂ ਹੀ ਲੈਂਦਾ।
ਹੂੰ
ਹੁਣ ਢਾਈ ਸੌ ਕਿਲੋਮੀਟਰ ਤੋਂ ਵੀਰ ਆਇਆ ਤੇ ਤੀਜੀ ਵਾਰ ਲੈ ਕੇ ਆਇਆ ਮਤਲਬ।
ਹਾਂਜੀ, ਸਹੀ ਗੱਲ, ਸਹੀ ਗੱਲ, ਸਹੀ ਗੱਲ ਹੈ।
ਬਾਈ ਬਾਦਲ ਦੀ ਘੋੜੀ ਚੌਥੀ ਵਾਰ ਲਗਾਤਾਰ ਗੱਭਣ ਆ। ਪਹਿਲਾ ਘੋੜਾ, ਫੇਰ ਵਛੇਰੀ, ਫੇਰ ਵਛੇਰਾ, ਹੁਣ ਫਿਰ ਚੌਥੀ ਵਾਰ ਇਸੇ ਘੋੜੇ ਤੋਂ।
ਠੀਕ। ਹੂੰ ਹੁਣ ਮਸ਼ੇਰਾ।
ਨਹੀਂ, ਹੁਣ ਸੂਣ ਵਾਲੀ ਹੈ,
ਅੱਛਾ,
ਹੁਣ ਫੇਰ ਮੇਟ ਆ ਨਾ ਜੀ,
ਹੁਣ ਵਛੇਰੀ ਪਿੱਛੇ ਆ,
ਠੀਕ ਹੈ ਜੀ,
ਹੁਣ ਫੇਰ ਮੇਟ।
ਚੌਥਾ ਬੱਚਾ ਬਾਈ ਨੇ ਲੈ ਰਿਹਾ ਉਹ ਤੋਂ।
ਠੀਕ। ਲੈ ਵੀ ਮਿੱਤਰੋ, ਕਿਵੇਂ ਲੱਗੀ ਵੀਡੀਓ ਤੁਸੀਂ ਕਮੈਂਟਾਂ 'ਚ ਦੱਸਣਾ, ਕਰ ਦਿਓ ਵੱਧ ਤੋਂ ਵੱਧ ਲਾਈਕ ਸ਼ੇਅਰ ਵੀਡੀਓ ਨੂੰ। ਧੰਨਵਾਦ ਜੀ।